ਦੇ ਆਖਰੀ ਦਿਨ ਕਿਹੜੀ ਆਫਰ ਲਿਆਤੀ ਵੀਰੇ?
ਸਤਿ ਸ੍ਰੀ ਅਕਾਲ ਜੀ। ਅੱਜ ਮੇਰੀਆਂ ਭੈਣਾਂ ਵਾਸਤੇ ਹੋਰ ਟੌਪ ਦੀ ਆਫਰ ਲੈ ਆਏ ਆ। ਅੱਜ ਲੈ ਆਏ ਅੱਧੇ ਰੇਟ ਤੇ ਸੂਟ। ਹਾਂਜੀ, ਹੁਣ ਤੁਸੀਂ ਚੈੱਕ ਕਰਨੇ ਨੇ ਡਿਜ਼ਾਈਨ ਤੇ ਕੁਆਲਿਟੀ ਤੇ ਰੇਟ। ਲੋ ਜੀ, ਅੱਜ ਮੇਰੀਆਂ ਭੈਣਾਂ ਵਾਸਤੇ ਲੈ ਆਂਦਾ ਪਸ਼ਮੀਨਾ ਚਿਕਨਕਾਰੀ ਦਾ ਸੂਟ, ਜਿਹੜਾ ਵਿਕਦਾ ਮਾਰਕੀਟ 'ਚ 1400-1400 ਰੁਪਏ ਦਾ। ਆਪਾਂ ਨਹੀਂ ਦੇਣਾ 1400 ਰੁਪਏ ਦਾ, ਆਪਾਂ ਦੇਣਾ ਸਿਰਫ 700 ਰੁਪਏ ਦਾ। ਕਰੋ ਡਿਜ਼ਾਈਨ ਚੈੱਕ ਜੀ। ਪਿਓਰ ਪਸ਼ਮੀਨੇ ਦੇ ਉੱਤੇ ਚਿਕਨਕਾਰੀ ਕਰਾਤੀ ਮੇਰੀਆਂ ਭੈਣਾਂ ਵਾਸਤੇ। ਨਾਲ ਆਊ ਪਸ਼ਮੀਨੇ ਦੀ ਸਲਵਾਰ, ਨਾਲ ਆਣਾ ਇਹਦੇ ਸ਼ਾਲ ਜੀ। ਦੇਖੋ ਜੀ, ਫੁੱਲ ਸਾਈਜ਼ ਦੇ ਆਣੇ ਨੇ ਸ਼ਾਲ। ਰੇਟ ਸਿਰਫ 700 ਰੁਪਏ ਦਾ ਜੀ। ਮਾਰਕੀਟ ਦਾ ਰੇਟ ਹੈਗਾ 1400 ਰੁਪਏ, ਦਿੱਲੀ ਕਲਾਥ ਹਾਊਸ ਸ਼ੇਰਪੁਰ ਦਾ ਰੇਟ ਹੈਗਾ 700 ਰੁਪਏ ਜੀ। ਕਰੋ ਡਿਜ਼ਾਈਨ ਚੈੱਕ ਜੀ। ਆ ਵੀ ਕਲਰ ਡਿਜ਼ਾਈਨ ਦਿਖਾ ਦਿਓ ਜੀ। ਹੁਣ ਇਹ ਸਿਰਫ ਲੋਹੜੀ ਤੱਕ ਸਪੈਸ਼ਲ ਆਫਰ ਹੈ, ਸਟਾਕ ਲਿਮਟਿਡ ਰਹਿੰਦਾ ਜੀ। ਹੁਣ ਰੇਟ ਸਿਰਫ 1400 ਰੁਪਏ ਦੇ ਦੋ ਸੂਟ, ਸਿਰਫ 700 ਰੁਪਏ ਦਾ ਸੂਟ, 1400 ਵਾਲਾ ਸੂਟ ਸਿਰਫ 700 ਰੁਪਏ ਦਾ ਮਿਲਣਾ ਤੁਹਾਨੂੰ ਇੱਕੋ ਹੀ ਦੁਕਾਨ ਤੇ, ਤੁਹਾਡੀ ਆਪਣੀ ਦਿੱਲੀ ਕਲਾਥ ਹਾਊਸ, ਨੇੜੇ ਬੜੀ ਵਾਲਾ ਬੱਸ ਸਟੈਂਡ, ਸਾਹਮਣੇ ਛੰਨਾ ਰੋਡ, ਸ਼ੇਰਪੁਰ। ਜਲਦੀ ਤੋਂ ਪਹਿਲਾਂ ਵਿਜ਼ਿਟ ਕਰੋ ਤੇ ਲੋਹੜੀ ਆਫਰ ਦਾ ਫਾਇਦਾ ਉਠਾਓ। ਲਾਸਟ ਦਾ ਅੱਜ ਆਖਰੀ ਦਿਨ ਹੈ ਸਾਲ ਦਾ, ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਆਫਰ ਹੈ ਜੀ। ਚਿਕਨਕਾਰੀ ਦਾ ਸੂਟ ਸਿਰਫ 700 ਰੁਪਏ ਦਾ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਇੰਸਟਾਗ੍ਰਾਮ ਆਈਡੀ ਨੂੰ ਕਰ ਲਓ ਫੋਲੋ। ਧੰਨਵਾਦ ਜੀ।